ਜੀ ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ 'ਚ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤੇ ਅੱਜ ਆਪਾਂ ਬਣਾਏ ਸੀਗੇ ਗੋਂਗਲੂ, ਤੇ ਗੋਂਗਲੂ ਆਪਾਂ ਥੋੜ੍ਹਾ ਵੱਧ ਪਾਣੀ ਪਾ ਕੇ ਉਬਾਲ ਲਏ ਸੀਗੇ। ਹੁਣ ਆਪਾਂ ਇਹਨਾਂ ਦਾ ਪਾਣੀ ਜਿਹੜਾ ਉਹ ਨਿਤਾਰ ਦਿੱਤਾ ਹੋਇਆ ਵਾ, ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਘੋਟਦੇ ਪਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਮਿਰਚ, ਹਨਾ। ਤੇ ਤੜਕੇ ਤੋਂ ਬਿਨਾਂ ਅਸੀਂ ਬਣਾਈਦੇ ਆ, ਤੇ ਮਿੱਠਾ ਵੀ ਪਾ ਕੇ ਪੰਜ ਕੁ ਮਿੰਟ ਤੇ ਰੱਖ ਦਾਂਗੇ ਅੱਗ ਤੇ। ਆਓ ਹੁਣ ਤੁਹਾਨੂੰ ਅੱਗੇ ਅੱਗੇ ਅਸੀਂ ਦੱਸਦੇ ਅਸੀਂ ਕਿਵੇਂ ਬਣਾਈਦੇ। ਲਓ ਜੀ, ਆਪਾਂ ਪਾਉਣ ਲੱਗੇ ਸੀ ਲੂਣ। ਇਹਦੀ ਜਗ੍ਹਾ ਤੁਸੀਂ ਕਾਲਾ ਨਮਕ ਵੀ ਵਰਤ ਸਕਦੇ ਹੋ। ਤੇ ਹੁਣ ਪਾਵਾਂਗੇ ਆਪਾਂ ਹਲਦੀ, ਤੇ ਥੋੜ੍ਹੀਆਂ ਜਿਹੀਆਂ ਪਾ ਲਾਂਗੇ ਆਪਾਂ ਲਾਲ ਮਿਰਚ, ਹਨਾ। ਬਾਕੀ ਕਈ ਜਿਹੜੇ ਉਹ ਤੜਕਾ ਲਗਾ ਕੇ ਬਣਾਉਂਦੇ ਆ ਸਬਜ਼ੀ ਵਾਂਗੂ, ਪਰ ਅਸੀਂ ਮਿੱਠੇ ਬਣਾਈਦੇ, ਸਾਡੇ ਪਰਿਵਾਰ 'ਚ ਮਿੱਠੇ ਬਣਦੇ ਆ। ਤੇ ਥੋੜ੍ਹੀਆਂ ਜਿਹੀਆਂ ਆਪਾਂ ਲਾਲ ਮਿਰਚਾਂ ਪਾ ਦੇਵਾਂਗੇ, ਤੇ ਇਹਨੂੰ ਮਿਕਸ ਕਰਕੇ ਤੇ ਧਨੀਆ ਪਾ ਕੇ ਫਿਰ ਆਪਾਂ ਇਹਦੇ 'ਚ ਮਿੱਠਾ ਪਾਵਾਂਗੇ। ਲਓ ਜੀ, ਹੁਣ ਆਪਾਂ ਧਨੀਆ ਪਾ ਦਿੱਤਾ ਹੋਇਆ ਵਾ, ਤੇ ਹੁਣ ਆਪਾਂ ਇਹਨੂੰ ਫਿਰ ਤੋਂ ਇੱਕ ਵਾਰ ਘੁੱਟ ਲਾਂਗੇ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਖੰਡ, ਤੇ ਖੰਡ ਮੈਲਟ ਹੋਣ ਤੱਕ ਆਪਾਂ ਇਹਨੂੰ ਅੱਗ ਦੇ ਉੱਪਰ ਹੀ ਰੱਖਾਂਗੇ। ਫਿਰ ਆਪਾਂ ਇਹਨੂੰ ਜਿਹੜਾ ਚੁੱਲ੍ਹੇ ਨੂੰ ਬੰਦ ਕਰ ਦੇਵਾਂਗੇ। ਲਓ ਜੀ, ਸਾਗ ਆਪਣਾ ਬਣ ਕੇ ਹੋ ਗਿਆ ਰੈਡੀ। ਬਾਕੀ ਜੇਕਰ ਤੁਹਾਡੀ ਇੱਛਾ, ਤੁਸੀਂ ਇਹਨੂੰ ਤੜਕਾ ਵੀ ਲਗਾ ਸਕਦੇ ਹੋ। ਬਾਕੀ ਅਸੀਂ ਤਾਂ ਇਸੇ ਤਰੀਕੇ ਨਾਲ ਹੀ ਬਣਾ ਕੇ ਖਾਈਦਾ, ਇਹ ਨਰੋਏ ਹੁੰਦੇ ਹਨਾ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।